Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਟ੍ਰੈਫਿਕ ਪੁਲਿਸ ਬਾਰ-ਬਾਰ ਟ੍ਰੈਫਿਕ ਸੰਬੰਧੀ ਜਾਗਰੂਕ ਕਰਦੀ ਨਜ਼ਰ ਆ ਰਹੀ ਹੈ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਇਸ ਸੰਬੰਧੀ ਕੈਂਪ ਵੀ ਲਗਾਏ ਜਾ ਰਹੇ ਹਨ, ਪਰ ਲੋਕ ਇਸ ਸੰਬੰਧੀ ਜਾਗਰੂਕ ਨਹੀਂ ਹੋ ਰਹੇ। ਜਿੱਥੇ ਕਿ ਅੱਜ ਗੁਰਦਾਸਪੁਰ ਕਾਹਨੂੰਵਾਨ ਰੋਡ ਤੇ ਪਿੰਡ ਕੋਠੇ ਸਥਿਤ ਸਾਹਿਬ ਬੰਦਗੀ ਆਸ਼ਰਮ ਨੇੜੇ ਦੂਜੇ ਪਾਸਿਓਂ ਆ ਰਹੀ ਇੱਕ ਸਵਿਫਟ ਕਾਰ ਨੂੰ ਬਚਾਉਣ ਦੇ ਚੱਕਰ ਵਿੱਚ ਗੰਨੇ ਨਾਲ ਭਰੀ ਇੱਕ ਟਰਾਲੀ ਪਲਟ ਗਈ, ਜਿਸ ਕਾਰਨ ਕਿਸਾਨ ਦਾ ਕਾਫੀ ਨੁਕਸਾਨ ਹੋਇਆ ਹੈ। ਜਾਣਕਾਰੀ ਦਿੰਦਿਆਂ ਟਰਾਲੀ ਚਲਾ ਰਹੇ ਰਣਜੀਤ ਸਿੰਘ ਨੇ ਦੱਸਿਆ ਕਿ ਉਹ ਦੀਨਾਨਗਰ ਨੇੜਿਓਂ ਚੰਬਕਾ ਤੋਂ ਟਰਾਲੀ ਵਿੱਚ ਲੱਦ ਕੇ ਗੰਨਾ ਕੀੜੀ ਅਫਗਾਨਾ ਮਿਲ ਤੇ ਲੈ ਕੇ ਜਾ ਰਹੇ ਸਨ। ਗੁਰਦਾਸਪੁਰ ਪਾਰ ਕਰਕੇ ਜਦੋਂ ਸ਼੍ਰੀ ਹਰਗੋਬਿੰਦਪੁਰ ਰੋਡ ਨੇੜੇ ਪਿੰਡ ਕੋਠੇ ਨੇੜੇ ਪਹੁੰਚੇ ਤਾਂ ਦੂਜੇ ਪਾਸਿਓਂ ਆ ਰਹੀ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਨਾਲ ਟੱਕਰ ਤੋਂ ਬਚਾਉਣ ਦੇ ਚੱਕਰ ਵਿੱਚ ਉਹਨਾਂ ਨੇ ਟਰਾਲੀ ਸੜਕ ਦੇ ਕੱਚੇ ਕਿਨਾਰੇ ਉੱਤੇ ਤਾਰ ਲਈ, ਪਰ ਭਾਰ ਜ਼ਿਆਦਾ ਹੋਣ ਕਾਰਨ ਬੈਲੈਂਸ ਵਿਗੜ ਗਿਆ ਤੇ ਟਰਾਲੀ ਪਲਟ ਗਈ, ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਟਰਾਲੀ ਦਾ ਹੇਠਲਾ ਰਿਮ ਅਤੇ ਟਰੈਕਟਰ ਦਾ ਸਪੈਂਡਰ ਟੁੱਟ ਗਿਆ ਹੈ। ਟਰੈਕਟਰ ਉਹਨਾਂ ਨੇ ਰਿਪੇਅਰ ਲਈ ਵਰਕਸ਼ਾਪ ਤੇ ਭੇਜ ਦਿੱਤਾ ਹੈ, ਜਦਕਿ ਕਿਰਾਏ ਤੇ ਹੋਰ ਟਰੈਕਟਰ ਤੇ ਟਰਾਲੀ ਮੰਗਵਾ ਕੇ ਗੰਨਾ ਦੁਬਾਰਾ ਉਸ ਵਿੱਚ ਲੱਦ ਰਹੇ ਹਨ। ਇਸ ਸੰਬੰਧੀ ਮਜ਼ਦੂਰੀ ਵਿੱਚ ਵੀ ਪੈ ਸਕਦੀ ਹੈ ਤੇ ਗੰਨਾ ਵੀ ਕਾਫੀ ਖਰਾਬ ਹੋਇਆ ਹੈ। ਉਸਨੇ ਕਿਹਾ ਹੈ ਕਿ ਹੈਰਾਨੀ ਦੀ ਗੱਲ ਹੈ ਕਿ ਜਿਸ ਨੂੰ ਬਚਾਉਣ ਲਈ ਉਹਨਾਂ ਨੇ ਆਪਣਾ ਨੁਕਸਾਨ ਕਰਵਾਇਆ ਹੈ, ਉਸ ਸਵਿਫਟ ਕਾਰ ਚਾਲਕ ਨੇ ਪਿੱਛੇ ਮੁੜ ਤੱਕ ਦੇਖਿਆ ਵੀ ਨਹੀਂ ਅਤੇ ਤੇਜ਼ੀ ਨਾਲ ਨਿਕਲ ਗਿਆ, ਜਦਕਿ ਦੂਜੇ ਪਾਸੇ ਇੱਕ ਵੱਡਾ ਟਿੱਪਰ ਆ ਰਿਹਾ ਸੀ। ਜੇਕਰ ਉਸ ਟਿੱਪਰ ਦੀ ਜ਼ਰਾ ਜਿਹੀ ਸਾਈਡ ਲੱਗ ਜਾਂਦੀ ਤਾਂ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਉਸਨੇ ਗੱਡੀ ਚਾਲਕਾਂ ਨੂੰ ਅਪੀਲ ਕੀਤੀ ਹੈ ਕਿ ਗੱਡੀਆਂ ਧਿਆਨ ਅਤੇ ਆਰਾਮ ਨਾਲ ਚਲਾਓ ਅਤੇ ਜੇ ਕਿਤੇ ਜਾਣ ਦੀ ਜਲਦੀ ਹੁੰਦੀ ਹੈ ਤਾਂ ਥੋੜਾ ਸਮਾਂ ਪਹਿਲਾਂ ਘਰਾਂ ਚੋਂ ਬਾਹਰ ਨਿਕਲੋ ਤਾਂ ਜੋ ਜਲਦਬਾਜ਼ੀ ਵਿੱਚ ਦੁਰਘਟਨਾ ਕਾਰਨ ਆਪਣਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਅਸੀਂ ਝੋਕਰਾ ਮਰਾੜਾ ਤੋਂ ਆ। ਇਹ ਗੁਰਦਾਸਪੁਰੋਂ ਅਸੀਂ ਲੰਘ ਕੇ ਅੱਗੇ ਆਏ ਤੇ ਸਾਨੂੰ ਇੱਕ ਸ਼ਿਫਟ ਗੱਡੀ ਵਾਲਾ ਸੀ ਤੇ ਉਹ ਅਗਲੀ ਸਾਈਡ ਤੋਂ ਆਣ ਡਿਆ ਸੀ, ਅਸੀਂ ਇੱਧਰੋਂ ਜਾਂਦੇ ਸੀ ਤੇ ਪਿੱਛੋਂ ਇੱਕ ਹੈਵਾ ਆਉਣ ਡਿਆ ਸੀ ਵੱਡਾ ਟਿੱਪਰ, ਉਹਨੇ ਵੀ ਨਹੀਂ ਸਪੀਡ ਘੱਟ ਕੀਤੀ। ਉਹ ਜੋ ਗੱਡੀ ਵਾਲਾ ਆਉਣ ਡਿਆ ਸੀ, ਉਹਨੇ ਸਿੱਧੀ ਗੱਡੀ ਸਾਡੇ ਟਰੈਕਟਰ ਵੱਲੇ ਲਿਆਂਦੀ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਟਰੈਕਟਰ ਥੱਲੇ ਲਾਤਾ ਸੜਕ ਤੋਂ। ਇਸ ਕਾਰਨ ਸਾਡੀ ਟਰਾਲੀ ਪਲਟ ਗਈ। ਬਾਕੀ ਸਾਡਾ ਨੁਕਸਾਨ ਕਾਫੀ ਹੋਇਆ। ਇਹ ਦੇਖੋ ਹੁਣ ਇਹ ਸਾਡੇ ਮਜ਼ਦੂਰ ਲੱਗੇ ਹੋਏ ਆ ਟਰਾਲੀ ਲੋਡ ਕਰਨਾ, ਇਹ ਸਾਨੂੰ ਡਬਲ ਖਰਚਾ ਪੈ ਰਿਹਾ।
ਜੋ ਸਾਡਾ ਉਹ ਗੱਡੀ ਵਾਲਾ ਆ ਰਿਹਾ ਸੀ, ਉਹਨੇ ਇੱਕ ਵਾਰੀ ਨਹੀਂ ਸਾਡੇ ਲਾਗੇ ਆਣ ਕੇ ਪੁੱਛਿਆ ਕਿ ਬਈ ਬਚ ਗਏ ਹੋ ਜਾਂ ਕਿਵੇਂ। ਅਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਚਲੋ ਗੱਡੀਆਂ ਵਾਲਿਆਂ ਨੂੰ ਬੇਨਤੀ ਕਿ ਬਈ ਤੁਸੀਂ ਘਰੋਂ ਨਿਕਲਦੇ ਹੋ, ਬਾਕੀ ਆਰਾਮ ਨਾਲ ਆਇਆ ਕਰੋ, ਆਪਣੇ ਜਿੱਥੇ ਵੀ ਪਹੁੰਚਣਾ ਥੋੜਾ ਟਾਈਮ ਨਾਲ ਤੁਰ ਪਿਆ ਕਰੋ, ਜੋ ਕਿ ਤੁਸੀਂ ਪਹਿਲਾਂ ਪਹੁੰਚ ਸਕੋ। ਬਾਕੀ ਸਾਡਾ ਜੋ ਨੁਕਸਾਨ ਹੋਇਆ ਉਹ ਸਾਨੂੰ ਪਤਾ ਵਾ, ਬਾਕੀ ਅਸੀਂ ਉਸ ਦੀ ਜਾਨ ਬਚਾਈ ਹੈ। ਚਲੋ ਨਾ ਅਸੀਂ ਉਸ ਨੂੰ ਬਚਾਇਆ, ਸਾਡਾ ਟਰੈਕਟਰ ਹੀ ਜਦੋਂ ਥੱਲੇ ਉਤਰ ਗਿਆ, ਉਹ ਬੜਾ ਵਧੀਆ ਸਾਫ਼ ਨਿਕਲ ਗਿਆ। ਉਸ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਪੁੱਛਿਆ ਕਿ ਬਾਈ ਤੁਸੀਂ ਬਚ ਗਏ ਹੋ ਜਾਂ ਕਿਵੇਂ ਕਿਵੇਂ ਨਹੀਂ। ਜੇ ਅਸੀਂ ਨਾ ਰੋਕਦੇ ਜਾਂ ਥੱਲੇ ਨਾ ਗੱਡੀ ਕਰਦੇ, ਟਰੈਕਟਰ ਨਾ ਕਰਦੇ, ਉਹ ਸਾਡੇ 'ਚ ਸਿੱਧਾ ਵੱਜਣਾ ਸੀ, ਬੰਪਰ ਦੇ ਨਾਲ ਵੱਜਣਾ ਸੀ। ਉਸ ਦੀ ਸਾਨੂੰ ਇਹ ਨਹੀਂ ਪਤਾ ਉਹਦੇ ਨਾਲ ਕੀ ਹੋਣਾ ਸੀ, ਪਰ ਜੇ ਉਹ ਵੱਜ ਜਾਂਦਾ, ਸਪੀਡ ਕਾਫੀ ਸੀ, ਉਹ 60-70 ਤੋਂ ਸਪੀਡ ਤੋਂ ਉੱਪਰ ਸੀ, ਜੇ ਉਹ ਵੱਜ ਜਾਂਦਾ ਤਾਂ ਫਿਰ ਉਸ ਦਾ ਵੀ ਨੁਕਸਾਨ ਹੀ, ਸਾਡਾ ਤਾਂ ਚਲੋ ਜੋ ਹੋਣਾ ਸੀ ਹੋ ਹੀ ਜਾਣਾ ਸੀ।
ਪਿਛਲਾ ਜਿਹੜਾ ਟਰਾਲਾ ਆ ਰਿਹਾ ਸੀ, ਟਿੱਪਰ ਆ ਰਿਹਾ ਸੀ, ਉਹਦੀ?
ਉਹ ਭਾਜੀ ਕ੍ਰੈਸ਼ਰ ਦਾ ਲੋਡ ਸੀ, ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਉਹ ਤਾਂ ਕ੍ਰੋਸ ਕਰ ਰਿਹਾ ਸੀ, ਜੋ ਅੱਗੋਂ ਗੱਡੀ ਵਾਲਾ ਸੀ ਉਸਨੇ ਵੀ ਨਹੀਂ ਸਪੀਡ ਹੌਲੀ ਕੀਤੀ। ਜੇ ਉਹ ਗੱਡੀ ਵਾਲਾ ਰੋਕ ਲੈਂਦਾ ਤਾਂ ਆਰਾਮ ਨਾਲ ਨਿਕਲ ਜਾਣੇ ਸੀ ਦੋਨੋਂ ਹੀ।
ਗੰਨਾ ਕੀੜੀ ਮਿਲ ਲੈ ਕੇ ਜਾ ਰਹੇ?
ਹਾਂਜੀ ਭਾਜੀ, ਕੀੜੀ ਮਿਲ ਜਾ ਰਹੇ ਸੀ, ਪਰ ਅਸੀਂ ਤਾਂ ਰਾਹ 'ਚ ਹੀ ਰਹਿ ਗਏ ਕੱਲ ਦੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਸਾਡਾ ਸਰ ਨੁਕਸਾਨ ਟਰਾਲੀ ਦਾ ਇਹ ਹੇਠਲੀ ਸਾਈਡ ਦਾ ਰਿਮ ਆ, ਉਹ ਵੀ ਪਾੜ ਚੁੱਕਾ ਹੈ ਤੇ ਸਰ ਸਾਡੇ ਟਰੈਕਟਰ ਦਾ ਵੀ ਨੁਕਸਾਨ ਹੋਇਆ, ਸਪੈਂਡਲ ਟੁੱਟ ਗਿਆ। ਅਸੀਂ ਉਹ ਹੁਣ ਗੈਰੇਜ ਤੇ ਦੇ ਕੇ ਆਏ ਆ। ਬਾਕੀ ਅਸੀਂ ਇਹ ਬਗਾਨੇ ਟਰੈਕਟਰ ਟਰਾਲੀ ਮੰਗ ਕੇ ਲਿਆਂਦੇ ਆ।
ਗੰਨਾ ਵੀ ਥੋੜਾ ਬਹੁਤਾ ਖਰਾਬ ਹੋਇਆ ਹੋਣਾ?
ਹਾਂ ਸਰ, ਗੰਨਾ ਤਾਂ ਤੁਹਾਡੇ ਸਾਹਮਣੇ ਹੀ ਆ ਜੋ।
ਤੇ ਲੇਬਰ ਵੀ ਡਬਲ ਪੈ ਗਈ।
ਹਾਂਜੀ ਸਰ, ਜੇ ਇਹ ਜੋ ਵੱਢ ਟੁੱਕ ਹੋਈ ਹੈ, ਹੁਣ ਇਹ ਜ਼ਿਆਦਾਤਰ ਚੁੱਕਿਆ ਨਹੀਂ ਜਾਣਾ, ਮੋਟਾ ਮੋਟਾ ਹੀ ਚੱਕ ਰਹੇ ਆ।